ਰਾਘਵ ਚੱਢਿਆ, ਤੇਰੀਆਂ ਚੀਕਾਂ ਕਿਉਂ ਨਿਕਲ ਜਾਂਦੀਆਂ ਜਦੋਂ ਤੁਹਾਡੇ ਨਾਲ ਕੋਈ ਮਾੜਾ ਮੋਟਾ ਵੀ ਬਦਸਲੂਕੀ ਹੁੰਦੀ ਆ? ਓ ਰਾਘਵ ਚੱਢਿਆ, ਓ ਕੇਜਰੀਵਾਲ ਦੇ ਛੱਡਿਆ, ਮੈਂ ਤੈਨੂੰ ਬੇਨਤੀ ਕਰਦਾ ਕਿ ਤੁਹਾਡਾ ਜਿਹੜਾ ਆ ਚੰਡੀਗੜ੍ਹ ਮੇਅਰ ਦਾ ਇਲੈਕਸ਼ਨ ਸੀ ਤੇ ਆ ਹੁਣ ਤੁਸੀਂ ਪ੍ਰੈਸ ਕਾਨਫਰੰਸ ਰੱਖੀ ਆ ਤੇ ਉਹਦੇ ਵਿੱਚ ਕੀ ਕਹਿ ਰਿਹਾ ਕਿ ਜਿਹੜੀ ਬੀਜੇਪੀ ਆ ਉਹ ਨਾਰਥ ਕੋਰੀਆ ਬਣਾਉਣਾ ਚਾਹੁੰਦੀ ਆ ਦੇਸ਼ ਨੂੰ ਤੇ ਡਰੀ ਪਈ ਆ ਸਾਡੇ ਗਠਬੰਧਨ ਤੋਂ, ਐਮਪੀ ਚੋਣਾਂ ਤੋਂ ਡਰੀ ਪਈ ਆ। ਅਖੇ ਮੈਂ ਸ਼ਰਮਾਉਂਦੀ ਅੰਦਰ ਵੜੀ ਤੇ ਨਟਕਾ ਆਖੇ ਮੈਥੋਂ ਡਰੀ। ਕਿਹੜੀਆਂ ਗੱਲਾਂ ਕਰਦਾ? ਤੁਹਾਡੇ ਨਾਲ ਮਾੜਾ ਜਿਹਾ ਧੱਕਾ ਹੁੰਦਾ ਤੇ ਤੂੰ ਕਹਿਣਾ ਕੀ ਆ, ਨਾਰਥ ਕੋਰੀਆ ਬਣਾਉਣ ਨੂੰ ਫਿਰਦੇ ਆ, ਐ ਕਰਨ ਨੂੰ ਫਿਰਦੇ ਆ। ਉਹ ਅੱਜ ਹਫ਼ਤੇ ਤੋਂ ਵੱਧ ਹੋ ਗਿਆ, ਕਦੇ ਭਾਨੇ ਤੇ ਤੁਸੀਂ ਪਰਚਾ ਪਾਤਾ 10,000 ਰੁਪਏ ਦਾ, ਕਦੇ ਉਹ ਤੇ ਪਾਤਾ ਚੈਨੀ ਚੋਰੀ ਦਾ ਪਰਚਾ, ਕਦੇ ਤੁਸੀਂ ਅਬੋਹਰ ਚ ਪਰਚਾ ਪਾਤਾ। ਕੱਲ੍ਹ ਉੱਥੇ ਇਕੱਠ ਕੀਤਾ ਸੀ ਉਹਦੇ ਪਿੰਡ ਦੇ ਵਿੱਚ, ਕੱਲ੍ਹ ਤੁਸੀਂ ਮੋਹਾਲੀ ਦੇ ਵਿੱਚ ਪਰਚਾ ਪਾਤਾ। ਤੁਸੀਂ ਨਾਰਥ ਕੋਰੀਆ ਤੋਂ ਘੱਟ? ਤੁਸੀਂ ਗੱਲ ਕਰਦੇ ਆ ਸੰਵਿਧਾਨ ਦੀ, ਤੁਸੀਂ ਸੰਵਿਧਾਨ ਦੇ ਮੁਤਾਬਕ ਚੱਲਦੇ ਆ। ਤੁਹਾਡਾ ਮੁੱਖ ਮੰਤਰੀ ਜੇ ਇਹ ਸਾਡਾ ਨਹੀਂ ਰਿਹਾ, ਤੁਹਾਡਾ ਬਣ ਗਿਆ ਜਿਹੜਾ ਮੁੱਖ ਮੰਤਰੀ ਆ, ਇਹ ਮੈਨੂੰ ਦੱਸੋ ਵੀ ਇੱਕ ਪਾਸੇ ਬਿਆਨਬਾਜ਼ੀਆਂ ਦੇਈ ਜਾਂਦਾ ਕਿ ਜੀ ਆਖੇ ਮੇਅਰ ਦੇ ਵਿੱਚ ਬੀਜੇਪੀ ਨੇ ਧੱਕਾ ਕਰਤਾ, ਐਂ ਕਰਤਾ, ਸਾਡੇ ਨਾਲ ਆਹ ਕਰਤਾ। ਉਹ ਜਦੋਂ ਗੱਲ ਹੋਈ ਪਈ ਨਾ, ਇੱਕ ਗਾਣਾ ਗਾਇਆ ਸੀ ਉਹ ਇੱਕ ਕਲਾਕਾਰ ਦਾ ਸੀ ਕਿ ਅਖੇ ਸਾਡੇ ਵਾਰੀ ਰੰਗ ਮੁੱਕਿਆ, ਹੋਲੀ ਗੈਰਾਂ ਨਾਲ ਖੇਡੀ ਤੂੰ ਬਥੇਰੀ। ਹੁਣ ਇੱਕ ਵਾਰੀ ਉਹਨਾਂ ਨਾਲ ਖੇਡੀ ਆ ਤੇ ਸਾਡੇ ਵਾਰੀ ਰੰਗ ਮੁੱਕਦਾ ਕਿ ਨਹੀਂ? ਜਦੋਂ ਲੱਗਦੀਆਂ ਤੁਹਾਡੇ ਛੁਰੀਆਂ, ਉਦੋਂ ਤੁਹਾਨੂੰ ਪਤਾ ਲੱਗਦਾ। ਤੁਸੀਂ ਕਿਹੜਾ ਮੂੰਹ ਵਿਖਾ ਕੇ ਕਹੀ ਜਾਂਦੇ ਆ ਸੰਵਿਧਾਨ ਦੀ, ਤੁਸੀਂ ਕਿਹੜੇ ਮੂੰਹ ਨਾਲ ਸੰਵਿਧਾਨ ਦੀ ਗੱਲ ਕਰ ਰਹੇ ਆ? ਕਿਹੜੇ ਮੂੰਹ ਨਾਲ ਤੁਸੀਂ ਸ਼ਹੀਦਾਂ ਦੀ ਗੱਲ ਕਰਦੇ ਹੁੰਦੇ ਆ? ਕੀ ਤੁਸੀਂ ਵਾਕਈ ਸ਼ਹੀਦਾਂ ਦੇ ਰਾਹਾਂ ਤੇ ਚੱਲਦੇ ਆ? ਰਾਘਵ ਚੱਢਾ, ਮੈਂ ਤੁਹਾਨੂੰ ਬੇਨਤੀ ਕਰਦਾ ਕਿ ਤੁਸੀਂ ਦੱਸੋ, ਕੱਲ੍ਹ ਲੋਕਾਂ ਨੇ ਉੱਥੇ ਲਗਭਗ 70-80 ਹਜ਼ਾਰ ਤੋਂ ਪਲੱਸ ਦਾ ਇਕੱਠ ਰੱਖਿਆ। ਜਿਹੜਾ 70-80 ਹਜ਼ਾਰ ਮੂੰਹ ਨਾਲ ਕਹਿਣਾ ਹੁੰਦਾ ਤੇ ਤੁਹਾਡਾ ਕਰੋੜਾਂ ਰੁਪਈਆ ਲੱਗ ਜਾਂਦਾ, ਪੰਜਾਬ ਦੇ ਸਿਰ ਕਰਜ਼ਾ ਚੜ੍ਹ ਜਾਂਦਾ। ਤੇ ਪੰਜਾਬ ਦੇ ਲੋਕ ਆਪਦੇ ਪੱਲੋਂ ਤੇਲ ਬਾਲ ਕੇ ਗਏ ਆ ਕੱਲ੍ਹ ਕੋਟ ਦੁੰਨਾ, ਤੇ ਤੁਸੀਂ ਪਰਚਾ ਹੋਰ ਪਾਤਾ। ਜਿੱਥੇ ਤੁਸੀਂ ਮੇਅਰਾਂ ਦੀ ਗੱਲ ਕਰੀ ਜਾਂਦੇ ਆ, ਅਖੇ ਐਮਪੀ ਦੀ ਚੋਣ, ਐਮਪੀ ਦੀ ਚੋਣ, ਇੱਕ ਕਹਾਵਤ ਸੀ ਸਿਆਣਿਆਂ ਦੀ, ਸਾਰਾ ਪਿੰਡ ਮਰ ਜੂਗਾ ਪਰ ਤੈਨੂੰ ਨੰਬਰਦਾਰੀ ਨਹੀਂ ਮਿਲਣੀ। ਜਾ ਤੇਰੇ ਕੇਜਰੀਵਾਲ ਨੂੰ ਕਹਿ ਦੇ ਮੂੰਹ ਉੱਤੋਂ ਦੀ ਹੱਥ ਫੇਰ ਲੈ। ਉਹ ਕਹਿੰਦਾ ਨਾ ਵੀ ਕਿਤੇ ਆਉਣ ਵਾਲਾ ਉਹ ਪ੍ਰਧਾਨ ਮੰਤਰੀ ਬਣ ਜੂਗਾ। ਜਾ, ਚੈਲੰਜ ਕਰਤਾ ਪੰਜਾਬ ਦੇ ਲੋਕਾਂ ਨੇ, ਆਉਣ ਵਾਲੇ ਸਮੇਂ ਦੇ ਵਿੱਚੋਂ ਤੇਰੀ ਪੰਜਾਬ ਦੇ ਵਿੱਚੋਂ ਐਮਐਲਏ ਦੀ ਸੀਟ ਨਹੀਂ ਥਿਆਉਣੀ, ਐਮਪੀ ਦੀ ਤਾਂ ਬੜੀ ਦੂਰ ਦੀ ਗੱਲ ਆ, ਪ੍ਰਧਾਨ ਮੰਤਰੀ ਦਾ ਬਣਨ ਦੀ ਬੜੀ ਦੂਰ ਦੀ ਗੱਲ ਆ। ਉਹਨੂੰ ਕਹਿ ਜਾ, ਇਹ ਦਿੱਲੀ ਵਾਲੇ ਲੋਕ ਨਹੀਂ ਗੇ, ਇਹ ਪੰਜਾਬ ਦੇ ਲੋਕ ਆ, ਦਿਲ ਦਰਿਆ ਲੋਕ ਆ, ਕਿ ਇੱਕ ਵਾਰ ਜਿਹੜਾ ਸਾਨੂੰ ਕਹਿ ਦੇ ਕਿ ਅਸੀਂ ਪਿਆਸੇ ਆ, ਸਾਨੂੰ ਪਾਣੀ ਚਾਹੀਦਾ, ਇਹ ਦਰਿਆ ਲੋਕ ਆ।
ਇਹ ਲੋਕ ਦਿਲ ਦੇ ਵਿੱਚੋਂ ਗਲਾਸ ਭਰ ਕੇ ਦਿੰਦੇ ਆ, ਤੇ ਜੇਕਰ ਉਸ ਪਾਣੀ ਦੇ ਵਿੱਚ ਜ਼ਹਿਰ ਪਾ ਕੇ ਸਾਡੇ ਤੇ ਡੋਲ੍ਹਦਾ, ਤੇ ਉਦੋਂ ਬਾਅਦ ਕਦੇ ਉਸ ਵਿਅਕਤੀ ਦਾ, ਉਸ ਪਾਰਟੀ ਦਾ ਨਾਮੋ ਨਿਸ਼ਾਨ ਨਹੀਂ ਲੱਭਦਾ। ਉਹ ਜਿਵੇਂ ਕਹਿ ਲਓ ਨਾ, ਕੱਦੂ ਸੁੱਕ ਜਾਂਦਾ ਵੱਲ ਨਾਲ ਖੜਾ, ਉਸੇ ਤਰ੍ਹਾਂ ਸੁੱਕ ਜਾਂਦਾ। ਫਿਰ ਪੰਜਾਬ ਦੇ ਲੋਕ ਅੰਬ ਦੀ ਗਿੜਕ ਤਰ੍ਹਾਂ ਚੂਸ ਕੇ ਸਿੱਟਦੇ ਆ, ਜਿਵੇਂ 2027 ਦੇ ਵਿੱਚ ਤੁਹਾਨੂੰ ਚੂਸ ਕੇ ਸਿੱਟਣਗੇ। ਯਾਰ, ਤੁਹਾਡੇ ਨਾਲ ਆ ਮੇਅਰ ਦੀ ਚੋਣ ਦੇ ਵਿੱਚ ਹੋਇਆ ਭਾਨਾ ਸਿੱਧੂ, ਉਹਦੀਆਂ ਤੁਸੀਂ ਭਰਾ ਤੇ ਵੀ ਪਰਚਾ ਕੀਤਾ। ਕੱਲ੍ਹ ਲੱਖਾ ਸਿਧਾਣਾ ਦੱਸ ਰਿਹਾ ਸੀ, ਲੱਖੇ ਸਿਧਾਣੇ ਦੇ ਦੱਸਣ ਦੇ ਮੁਤਾਬਕ ਠੰਡਾ ਪਾਣੀ ਪਾਉਣਾ ਆ ਧੁੰਦਾਂ ਦੇ ਵਿੱਚ, ਉਹਨੂੰ ਤੁਸੀਂ ਨੰਗਾ ਕਰਕੇ ਬਾਹਰ ਖੜਾਇਆ। ਉਹ ਤੁਸੀਂ ਆਪਦੇ ਆਪ ਨੂੰ ਕਿਹੜਾ ਕਰੀ ਜਾਂਦੇ ਆ? ਜਿਸ ਦਿਨ ਭਾਨੇ ਸਿੱਧੂ ਦੀ ਆਹ ਗੱਲ ਸਾਹਮਣੇ ਆਈ ਆ ਪੰਜਾਬ ਦੇ ਲੋਕਾਂ ਦੇ ਕਿ ਉਸ ਵਿਅਕਤੀ ਨੇ ਵੀਡੀਓ ਕਾਲ ਤੇ ਨੰਗਾ ਕਰਕੇ ਕਹਿੰਦੇ ਪਾਣੀ ਠੰਡਾ ਪਵਾ ਕੇ ਉਹਨੂੰ ਬਿਮਾਰ ਨੂੰ ਖੜਾਈ ਖੜੇ, ਬਾਹਰ ਖੜਾਇਆ ਉਹਨੂੰ, ਉਹਦੇ ਸਾਡੀਆਂ ਰੂਹਾਂ ਕੰਬ ਗਈਆਂ। ਸਾਨੂੰ ਭਾਨਾ ਸਿੱਧੂ ਯਾਦ ਨਹੀਂ ਰਿਹਾ ਉਹਦੇ, ਸਾਨੂੰ ਚਾਰ ਸਾਹਿਬਜ਼ਾਦੇ ਯਾਦ ਆਏ, ਸਾਨੂੰ ਠੰਡਾ ਬੁਰਜ ਯਾਦ ਆਇਆ। ਓਏ ਵਜ਼ੀਰ ਖਾਨ ਦੀ ਆਤਮਾ ਆ ਗਈ ਇਹਦੇ ਵਿੱਚ। ਪੰਜਾਬ ਦੇ ਲੋਕਾਂ ਨੇ ਭਗਵੰਤ ਮਾਨ ਚੁਣਿਆ ਸੀ, ਪਤਾ ਨਹੀਂ ਤੁਹਾਡੇ ਤੇ ਕਿਹੜੀ ਨਜ਼ਰ ਲੱਗੀ ਤੁਹਾਨੂੰ, ਉਹਦੇ ਤੇ ਵਜ਼ੀਰ ਖਾਨ ਦੀ ਆਤਮਾ ਆ ਗਈ। ਉਹ ਇਹ ਸਾਡਾ ਨਹੀਂ ਭਗਵੰਤ ਮਾਨ, ਇਹ ਤੁਹਾਡਾ ਬਣਿਆ ਖੜਾ। ਆਪਦੇ ਵਾਰੀ ਉਹਦੀਆਂ ਭੈਣਾਂ ਦਾ ਬਲੱਡ ਘਟਿਆ ਪਿਆ, ਭਾਨੇ ਸਿੱਧੂ ਦੀ ਭੈਣਾਂ ਦਾ। ਉਹਦੀ ਦਾਦੀ ਰੋਂਦੀ ਫਿਰਦੀ ਸੀ ਉਹਦੇ ਤੇ ਤੂੰ ਅੱਜ ਗੱਲਾਂ ਕਰਦੇ ਆ, ਸਾਡੇ ਨਾਲ ਧੱਕਾ ਹੋ ਗਿਆ, ਮੋਦੀ ਡਰਿਆ ਪਿਆ। ਕਿਹੜੀ ਗੱਲੋਂ ਡਰਿਆ ਪਿਆ? ਉਹਨੂੰ ਕਾਹਦਾ ਡਰ ਆ ਥੋਥੋਂ? ਕਿਸ ਗੱਲ ਦਾ ਡਰ ਆ ਬਈ ਉਹਨੂੰ? ਆਖੇ ਨਾ ਤਿੰਨਾਂ ਨਾ ਤੇਰਾਂ ਨਾ ਡੁੱਲ੍ਹੇ ਹੋਏ ਬੇਰਾਂ ਚੋਂ, ਗੱਲ ਤੇ ਇਹ ਸੀ। ਆਹ ਕਹਾਵਤ ਅਕਸਰ ਹੀ ਗਾਉਂਦੇ ਹੁੰਦੇ ਆ। ਤੁਹਾਡੇ ਕੋਲ ਦੋ ਸੀਟਾਂ, ਪਤਾ ਨਹੀਂ ਉਹ ਐਮਪੀ ਤੁਹਾਡਾ ਕੋਈ ਹੈਗਾ ਹੁਣ ਕਿ ਨਹੀਂ, ਉਹ ਇੱਕ ਇੱਕ ਬਣਿਆ ਜਲੰਧਰ ਚੋਂ, ਪੰਜਾਬ ਚੋਂ ਤਾਂ। ਤੇ ਉਹ ਬਸ ਅਖੇ ਡਰ ਗਏ, ਡਰ ਗਏ। ਉਹ ਯਾਰ ਛੱਡਿਆ ਕਰੋ, ਇਹ ਤੁਸੀਂ ਸਿਰਫ ਪਹਾੜ ਤੇ ਨਾਂ ਲਿਖਾਉਣ ਨੂੰ ਆ। ਅੱਗੇ ਪੰਜਾਬ ਦਾ ਕਿੰਨਾ ਕੁ ਭਲਾ ਕਰਤਾ ਤੁਸੀਂ? ਤੁਸੀਂ ਪੰਜਾਬ ਨੂੰ ਨਾਰਥ ਕੋਰੀਆ ਨਹੀਂ, ਆ ਹਿਟਲਰ ਸਾਡੇ ਪੱਲੇ ਪਾਇਆ ਜਿਹੜਾ। ਤੁਹਾਡੇ ਮੈਂ ਨਾਂ ਗਿਣਾਉਣ ਤੇ ਆਵਾਂ, ਭਗਵੰਤ ਮਾਨ ਦੇ ਵਿੱਚ ਰੂਪ ਧਾਰਿਆ ਵਜ਼ੀਰ ਖਾਨ ਦਾ, ਤੇ ਆ ਤੁਹਾਡੇ ਕੇਜਰੀਵਾਲ ਨੇ ਰੂਪ ਧਾਰਿਆ ਜਨਰਲ ਡਾਇਰ ਦਾ, ਤੇ ਤੇਰਾ ਰੂਪ ਸਾਂਝਾ ਜਿਹਾ ਹੋ ਗਿਆ। ਹੁਣ ਨਾਂ ਕਾਹਦਾ ਲੱਗੇ? ਹਿਟਲਰ, ਓ ਹਿਟਲਰ, ਦੱਸੋ ਸਾਨੂੰ, ਇਹ ਰੂਪ ਤੁਸੀਂ ਧਾਰਿਆ। ਗਰੀਬ ਲੋਕ ਭੁੱਖੇ ਮਰਦੇ ਫਿਰਦੇ ਆ, ਗਰੀਬ ਲੋਕਾਂ ਵੱਲ ਕਦੇ ਧਿਆਨ ਦਿਓ? ਬਸ ਕਦੇ ਵੋਟਾਂ ਪਾਤੀਆਂ, ਕਦੇ ਕੇਜਰੀਵਾਲ ਸੱਦ ਲਿਆ। ਜਦੋਂ ਅਸੀਂ ਪੰਜਾਬ ਦੇ ਲੋਕ ਰੋਂਦੇ ਆ ਕਿ ਸਾਡੇ ਸਿਰ ਕਰਜ਼ਾ ਚੜ੍ਹੀ ਜਾਂਦਾ, ਉਦੋਂ ਤੁਸੀਂ ਕਿਉਂ ਨਹੀਂ ਬੋਲਦੇ? ਉਦੋਂ ਲੋਕਾਂ ਨੂੰ ਜਵਾਬ ਕਿਉਂ ਨਹੀਂ ਦਿੰਦੇ? ਤੁਹਾਡੇ ਕੋਈ ਚੁੰਡੀ ਵੀ ਵੱਢ ਜੇ, ਸੱਦੇ ਪੱਤਰਕਾਰ ਰੱਖ ਲਏ ਮੈਕ ਜੇ, अरे ये तो ਨਾਰਥ ਕੋਰੀਆ बना रहे हैं पंजाब का, देश को ਨਾਰਥ ਕੋਰੀਆ बना रहे हैं, ਨਾਰਥ ਕੋਰੀਆ बना रहे हैं।
ਇਹ ਕਾਹਦਾ ਨਾਰਥ ਕੋਰੀਆ? ਧੱਕੇ ਉਹ ਜਿੱਥੇ ਤੁਹਾਡਾ ਚੱਲਦਾ ਉੱਥੇ ਤੁਸੀਂ ਕਰੀ ਜਾਂਦੇ ਆ, ਜਿੱਥੇ ਉਹਨਾਂ ਦਾ ਚੱਲਦਾ ਉੱਥੇ ਉਹ ਕਰੀ ਜਾਂਦੇ ਆ। ਤੁਸੀਂ ਆ ਤੁਹਾਡੇ ਜਦੋਂ ਤੁਹਾਡੀਆਂ ਸਰਕਾਰ ਬਣੀ ਆ ਪੰਜਾਬ ਦੇ ਵਿੱਚ, ਤੇ ਜਿਹੜੇ ਸਰਪੰਚ ਬਣੇ ਸੀ ਆ, ਅਕਾਲੀਆਂ ਦੇ ਸਰਪੰਚ, ਕਾਂਗਰਸੀਆਂ ਦੇ ਸਰਪੰਚ, ਕੋਈ ਬੀਜੇਪੀ ਦਾ ਸਰਪੰਚ ਜਾਂ ਕੋਈ ਆਜ਼ਾਦ ਸਰਪੰਚ, ਤਾਂ ਸਾਰੇ ਪਿੰਡਾਂ ਦੀਆਂ ਤੁਸੀਂ ਪੰਚਾਇਤਾਂ ਭੰਗ ਕਰਾ ਕੇ ਆਪਦੇ ਉੱਥੇ ਆਪਦੇ ਜਿਹੜੇ ਤੁਹਾਡੇ ਲੀਡਰ ਸੀ, ਜਿਨ੍ਹਾਂ ਨੇ ਫੰਡ ਦਿੱਤੇ ਸੀ ਐਮਐਲਏ ਨੂੰ, ਤੁਸੀਂ ਉਹਨਾਂ ਦੇ ਹੱਥਾਂ 'ਚ ਬਾਗਡੋਰ ਦਿੱਤੀ। ਉੱਥੇ ਤੁਸੀਂ ਨਹੀਂ ਧੱਕਾ ਕੀਤਾ? ਓ ਰਾਘਵ ਚੱਡਾ, ਕੇਜਰੀਵਾਲ ਦੇ ਛੱਡਾ, ਮੈਂ ਤੈਨੂੰ ਕਹਿੰਦਾ ਕੇਜਰੀਵਾਲ ਦਾ ਛੱਡਿਆ ਹੋਇਆ ਤੂੰ। ਗੱਲ ਦੱਸ, ਜੇ ਮੈਂ ਗਲਤ ਹਾਂ ਤਾਂ ਮੈਂ ਰਾਘਵ ਚੱਡਾ ਤੇਰੇ ਕੋਲੋਂ ਮਾਫੀ ਚਾਹੁੰਦਾ। ਜੇਕਰ ਕੇਜਰੀਵਾਲ ਸਾਹਿਬ ਮੈਂ ਗਲਤ ਹਾਂ, ਮੈਂ ਤੁਹਾਡੇ ਕੋਲੋਂ ਮਾਫੀ ਚਾਹੁੰਦਾ। ਭਗਵੰਤ ਮਾਨ ਸਾਹਿਬ, ਜੇ ਮੈਂ ਗਲਤ ਹਾਂ, ਮੈਂ ਤੁਹਾਡੇ ਕੋਲੋਂ ਮਾਫੀ ਚਾਹੁੰਦਾ। ਪਰ ਮੈਨੂੰ ਇਹ ਦੱਸੋ ਮੈਂ ਗਲਤ ਹੈ ਕਿੱਥੇ ਆ? ਦੱਸੋ, ਪੰਜਾਬ ਦੇ ਉਹਨਾਂ ਪਿੰਡਾਂ ਦੇ ਵਿੱਚ ਜਿੱਥੇ ਪੰਚਾਇਤਾਂ ਸੀਗੀਆਂ ਹੋਰਾਂ ਪਾਰਟੀਆਂ ਦੀਆਂ, ਤੁਸੀਂ ਆਪਦੇ ਉੱਥੇ ਪ੍ਰਬੰਧਕ ਨਹੀਂ ਲਵਾਏ? ਕੰਮ ਬਾਗਡੋਰ ਤੁਸੀਂ ਉਹਨਾਂ ਦੇ ਹੱਥਾਂ 'ਚ ਨਹੀਂ ਦਿੱਤੀ ਜਿਹੜੇ ਤੁਹਾਡੇ ਬੰਦੇ ਸੀ ਉੱਥੇ? ਉੱਥੇ ਤਾਂ ਨਾਰਥ ਕੋਰੀਆ ਯਾਦ ਨਹੀਂ ਆਇਆ। ਜਦੋਂ ਬੀਜੇਪੀ ਤੁਹਾਡਾ ਕੋਈ ਬੰਦਾ ਫੜ ਜੇ ਤਾਂ ਜਾ ਕੇ ਗਜ਼ਲਾਂ ਗਾਉਣ ਲੱਗ ਜਾਂਦੇ ਆ, ਮੋਦੀ ਮੋਦੀ ਹਾਏ ਹਾਏ, ਮੋਦੀ ਮੋਦੀ ਹਾਏ ਹਾਏ। ਉੱਥੇ ਗਜ਼ਲਾਂ ਗਾਉਂਦੇ ਤੁਸੀਂ, ਨਾਲ ਢੋਲਕੀਆਂ ਛੈਣੇ ਵੀ ਲੈ ਕੇ ਜਾਇਆ ਕਰੋ। ਉੱਥੇ ਤੂੰਬਾ ਸੀ, ਉੱਥੇ ਛੈਣਾ ਸੀ, ਬਸ ਭਗਵੰਤ ਮਾਨ ਨੇ ਪੰਜਾਬ ਤੋਂ ਕੀ ਲੈਣਾ ਸੀ। ਨਾ ਰੀਤਾਂ ਤੇ ਨਾ ਰਿਵਾਜਾਂ ਤੇ ਭਗਵੰਤ ਮਾਨ ਨੱਚਿਆ ਕੇਜਰੀਵਾਲ ਦੇ ਸਾਜ਼ਾਂ ਤੇ। ਉਹ ਭਗਵੰਤ ਮਾਨ ਨੱਚਿਆ ਰਾਘਵ ਚੱਡੇ ਦੇ ਸਾਜ਼ਾਂ ਤੇ। ਬਾਅਦ ਚ ਗਾ ਲਿਆ ਕਰੋ ਉੱਥੇ ਗਜ਼ਲਾਂ, ਤੇ ਇਹ ਕਹਿ ਦਿਆ ਕਰੋ, ਇੱਥੇ ਚਿੱਟਾ ਸੀ, ਇੱਥੇ ਲੁੱਟਾਂ ਸੀ, ਇੱਥੇ ਮਾਂ ਦੀਆਂ ਉਜੜੀਆਂ ਕੁੱਖਾਂ ਸੀ, ਨਾ ਭੈਣਾਂ ਦਾ ਨਾ ਭਾਈਆਂ ਦਾ, ਉਹ ਭਗਵੰਤ ਮਾਨ ਨੱਚਿਆ, ਉਹ ਭਗਵੰਤ ਮਾਨ ਬਣਿਆ ਸਿਰਫ ਦਿੱਲੀ ਵਾਲਿਆਂ ਦਾ। ਥੋਥੋਂ ਦੂਰ ਨਹੀਂ ਗਏ। ਇਹ ਕਿਹਨੂੰ ਡਰਾਮੇ ਜੇ ਕਰ ਕਰ ਵਿਖਾਈ ਜਾਂਦੇ ਆ? ਉਹ ਸਾਡੇ ਪੰਜਾਬ ਦੇ ਜਿੱਦੇ ਦੇ ਤੁਸੀਂ ਆਏ ਆ, ਗਰੋਹ ਲੱਗ ਗਿਆ, ਗਰੋਹ ਲੱਗ ਗਿਆ ਸਾਡੇ ਤੇ। ਆ ਹੁਣ ਲਾਉਣ ਲੱਗੇ ਆ ਬੀਜੇਪੀ ਵਾਲੇ ਬੈਨਰ, ਤੇ ਤੁਹਾਨੂੰ ਜਿੱਦੇ ਦੇ ਬਣੇ ਆ, ਤੁਹਾਡੇ ਬੈਨਰ ਸਿਰਫ ਤੇ ਸਿਰਫ ਦੋ ਤਿੰਨ ਨਹੀਂ ਲੱਗੇ। ਨਾ ਤਾਂ ਫਲੱਸ਼ ਕਰਦਿਆਂ ਦੇ ਉਹ, ਬਸ ਉਹ ਸ਼ੁਕਰ ਆ ਵੀ ਉਹ ਨਹੀਂ, ਨਹੀਂ ਤਾਂ ਪਜਾਮੇ ਲਿਬੜੇ ਵਾਲਿਆਂ ਦੇ ਵੀ ਥੋੜੇ ਲੱਗਣੇ ਸੀ। ਆਹ ਵੇਖੋ ਜੀ, ਮੇਰਾ ਪਜਾਮਾ ਲਿਬੜਿਆ। ਸਾਡਾ ਮੁੱਖ ਮੰਤਰੀ ਸੀ, ਅੱਜ ਤੱਕ ਨਾ ਮੈਂ ਕੈਪਟਨ ਅਮਰਿੰਦਰ ਸਿੰਘ ਗੜਵਾ ਖੇਡਦਾ ਵੇਖਿਆ ਕਿਤੇ ਦੂਜੀ ਸਟੇਟ 'ਚ ਜਾ ਕੇ, ਨਾ ਕਦੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਕਿਤੇ ਗੜਵਾ ਖੇਡਦੇ ਵੇਖੇ, ਤੇ ਨਾ ਹੀ ਕਿਤੇ ਚਰਨਜੀਤ ਚੰਨੀ ਨੂੰ ਵੇਖਿਆ ਸੀ ਵੀ ਜਾ ਕੇ ਵੀ ਕਾਂਗਰਸ ਦੇ ਜਾ ਕੇ ਠੁਮਕੇ ਲਾ ਕੇ ਆਇਆ ਹੋਵੇ। ਇਹ ਸਾਡਾ ਤੁਸੀਂ ਲੈ ਗਏ, ਇਹਨੂੰ ਤੁਸੀਂ ਉਹ ਕਰ ਕਰਕੇ ਤੇ ਉਹ ਬਸ ਉਹਨੂੰ ਸਾਡੇ ਭਗਵੰਤ ਮਾਨ ਨੂੰ ਬਦਨਾਮ ਕਰਾ ਕੇ ਰੱਖਤਾ।
ਰਹਿਣਾ ਤੇ ਸਾਡਾ ਹੀ ਆ। ਮੈਂ ਭਗਵੰਤ ਮਾਨ ਸਿਆਂ ਤੈਨੂੰ ਵੀ ਕਹਿਣਾ, ਇੱਕ ਗਾਣਾ ਆਇਆ ਸੀ, ਬੜਾ ਪੁਰਾਣਾ ਸੀ, ਆਖੇ ਚੜ੍ਹੀ ਜਿਨ੍ਹਾਂ ਦੀਆਂ ਉਂਗਲਾਂ ਤੇ ਫਿਰਦੀ ਨੀ, ਉਹ ਤੈਨੂੰ ਜਾੜ ਦੇਣਗੇ। ਤੂੰ ਇਹਨਾਂ ਦੀਆਂ ਉਂਗਲਾਂ ਤੇ ਚੜ੍ਹ ਗਿਆ, ਰਾਘਵ ਚੱਢੇ ਵਰਗਿਆਂ ਦੀ ਤੇ ਆਹ ਕੇਜਰੀਵਾਲ ਦੀਆਂ ਉਂਗਲਾਂ ਤੇ ਚੜ੍ਹ ਗਿਆ। ਪੰਜਾਬ ਦੇ ਲੋਕ, ਗਰੀਬ ਲੋਕ ਇਸ ਟਾਈਮ ਬੇਰੁਜ਼ਗਾਰ ਹੋਏ ਪਏ ਆ। ਇਹਨਾਂ ਧੁੰਦਾਂ ਦੇ ਵਿੱਚ ਲੋਕਾਂ ਕੋਲ ਕੰਮ ਹੈ ਨਹੀਂਗਾ। ਤੇ ਜਦੋਂ ਕੇਜਰੀਵਾਲ ਆਉਂਦਾ ਪੰਜਾਬ ਦੇ ਵਿੱਚ, 50-55 ਕਰੋੜ ਰੁਪਈਆ ਰੈਲੀ ਤੇ ਲੱਗਦਾ, ਉਹੀ ਤੂੰ ਫਿਰ ਗਰੀਬਾਂ ਨੂੰ ਦੇ ਦਿੰਦਾ, ਜੇ ਖਰਾਬ ਹੀ ਕਰਨਾ ਸੀ ਤਾਂ। ਇਸ ਕਰਕੇ ਪੰਜਾਬ ਦੇ ਲੋਕਾਂ ਨੇ ਤੇਰੇ ਤੇ ਜਿਹੜਾ ਕਹਿ ਲਓ ਰਹਿਮ ਕੀਤਾ। ਪੰਜਾਬ ਦੇ ਲੋਕਾਂ ਨੂੰ ਕੀ ਪਤਾ ਸੀ ਕਿ ਵੀ ਜਿਹਨੂੰ ਇੱਕ ਇਹ ਮਤਲਬ ਵਧੀਆ ਹੱਸਦਾ ਖੇਡਦਾ ਸੀ, ਮਤਲਬ ਜਿਹੜਾ ਕਹਿ ਲਓ ਵੀ ਡਰਾਮੇਬਾਜ਼ੀਆਂ ਕਰਦਾ ਸੀ, ਡਰਾਮੇ ਕਰਨ ਵਾਲਿਆਂ ਨੂੰ ਲੋਕ 2-2 ਰੁਪਈਏ ਦਿੰਦੇ ਹੁੰਦੇ ਆ। ਤੇਰੀ ਕਿਸਮਤ ਵੇਖ, ਤੈਨੂੰ ਵੋਟ ਦਿੱਤੀ ਸੀ ਲੋਕਾਂ ਨੇ। ਇਹ ਬਸ ਪੰਜਾਬ ਦੇ ਲੋਕਾਂ ਦਾ ਇੰਨਾ ਕੁ ਮੁੱਲ ਪਾਇਆ। ਭਗਵੰਤ ਮਾਨ ਜੀ ਸਮਝੋ, ਭਾਨਾ ਸਿੱਧੂ ਦਾ ਕਸੂਰ ਕੀ, ਜਿਹਦੀ ਦੇਹ ਰਿਮਾਂਡ ਤੇ ਰਿਮਾਂਡ ਲਈ ਤੁਰੇ ਆਉਂਦੇ ਆ, ਸਾਡੇ ਪੰਜਾਬ ਦੇ ਨੌਜਵਾਨ ਜੇਲ੍ਹਾਂ 'ਚ ਸਿੱਟੀ ਤੁਰੇ ਆਉਂਦੇ ਆ। ਹੁਣ ਕਿਉਂ, ਹੁਣ ਕਿਹੜੀ ਗੱਲੋਂ? ਯਾਦ ਰੱਖੋ, ਇੱਕ ਹੱਥ ਘਰ ਤੇ ਦੂਜੇ ਹੱਥ ਭਰ। ਤੁਸੀਂ ਵੀ ਲੋਕਾਂ ਨਾਲ ਪੰਜਾਬ 'ਚ ਐਂ ਕਰੀਏ ਨਾ, ਨਾਰਥ ਕੋਰੀਆ ਤੋਂ ਵੀ ਟੱਪ ਗਿਆ ਕੰਮ। ਹੁਣ ਤਾਂ ਤੁਸੀਂ ਸਾਨੂੰ ਕੋਈ ਉਹ ਕੰਟਰੀ ਦਾ ਨਾਂ ਦੱਸੋ ਜਿੱਥੇ ਇੱਕ ਤਾਂ ਮਤਲਬ ਪੂਰਾ ਜਿਹੜਾ ਕਿੰਗ ਜੋਨ ਵਰਗਾ ਮੰਤਰੀ ਵੀ ਹੋਵੇ ਤੇ ਉਲਟਾ ਉਹ ਘਰੇ ਜਾ ਕੇ ਕੁੱਟਦਾ ਵੀ ਹੋਵੇ, ਧੱਕੇ ਸ਼ਾਂਗਾ ਵੀ ਕਰਦਾ ਹੋਵੇ, ਬੋਲਣ ਵੀ ਨਾ ਦਿੰਦਾ ਹੋਵੇ। ਤੁਸੀਂ ਕਿੰਗ ਜੋਨ ਤੋਂ ਘੱਟ ਆ? ਤੁਸੀਂ ਅੰਦਰ ਸਟਾ ਦਿੰਦੇ ਆ। ਵਾਹ, ਆਖੇ ਜਦੋਂ ਤਾਂ ਆਖੇ ਅਸੀਂ ਕਰੀਏ ਉਹ ਤਾਂ ਪੰਜਾਬ ਦਾ ਭਲਾ, ਜਦੋਂ ਉਹ ਕਰਨ ਉਹ ਧੱਕਾ ਤੇ ਉਹ ਨਾਰਥ ਕੋਰੀਆ। ਬੱਲੇ ਬੱਲੇ। ਆਖੇ ਬੁੱਲ੍ਹਿਆ ਗਮ ਨਾ ਕਰਿਆ ਕਰ, ਤਕਦੀਰ ਬਦਲਦੀ ਰਹਿੰਦੀ ਆ, ਸ਼ੀਸ਼ਾ ਸ਼ੀਸ਼ਾ ਰਹਿੰਦਾ, ਬਸ ਤਸਵੀਰ ਬਦਲਦੀ ਰਹਿੰਦੀ ਆ। ਤਸਵੀਰ ਬਦਲੀ ਆ, ਸ਼ੀਸ਼ਾ ਉੱਥੇ ਹੀ ਰਹਿ ਗਿਆ। ਜੇ ਸ਼ੀਸ਼ਾ ਜਿਹੜਾ ਤੁਸੀਂ ਸਾਨੂੰ ਵਿਖਾਇਆ, ਉਹ ਸ਼ੀਸ਼ਾ ਤੁਹਾਨੂੰ ਬੀਜੇਪੀ ਵਾਲਿਆਂ ਨੇ ਵਿਖਾਇਆ। ਹੁਣ ਕਿਉਂ ਕਹਿੰਦੇ ਆ ਨਾਰਥ ਕੋਰੀਆ ਬਣਾ ਰਹੇ ਆ, ਨਾਰਥ ਕੋਰੀਆ? ਕਿਹੜਾ ਨਾਰਥ ਕੋਰੀਆ? ਤੁਸੀਂ ਕੀ ਬਣਾ ਰਹੇ ਆ ਪੰਜਾਬ ਨੂੰ? ਤੁਸੀਂ ਕਿਹੜਾ ਪੰਜਾਬ ਨੂੰ, ਤੁਸੀਂ ਇੱਥੇ ਤੁਸੀਂ ਦੇਹ ਤੇਰੀ ਦੇਹ ਤੇ ਚੱਕੀ ਤੁਰੇ ਉਹਨੇ ਪੰਜਾਬ ਦੇ ਫੱਟੇ, ਕਰਜ਼ਾ ਚੜ੍ਹਾਤਾ ਪੰਜਾਬ ਸਿਰ। ਇਸ ਕਰਕੇ ਭਾਨੇ ਸਿੱਧੂ ਵਰਗਿਆਂ ਨੂੰ ਰਿਹਾਅ ਕਰੋ। ਸਾਡੇ ਨੌਜਵਾਨਾਂ ਤੇ ਨਜਾਇਜ਼ ਪਰਚੇ ਹੋਏ ਆ, ਝੋਟੇ ਵਰਗੇ ਜਿਹੜੇ ਚਿੱਟੇ ਦਾ ਜਿਹੜੇ ਵਪਾਰੀਆਂ ਨੂੰ ਰੋਕਦੇ ਸੀ, ਉਹਨਾਂ ਦੇ ਉਲਟਾ ਪਰਚੇ ਹੋਏ। ਤੇ ਤੁਸੀਂ ਕੀ ਕਰਦੇ ਸੀ? ਤੁਹਾਡੇ 92 ਕੀ ਕਰਦੇ ਸੀ? ਇਸ ਕਰਕੇ ਪਹਿਲਾਂ ਆਪਦੇ ਮੰਜੇ ਥੱਲੇ ਸੋਟਾ ਮਾਰੋ। ਪਹਿਲਾਂ ਅੱਗਾ ਦੌੜ ਤੇ ਪਿੱਛਾ ਚੌੜ। ਐਮਐਲਏ ਬਣ ਕੇ ਪੰਜਾਬ ਤਾਂ ਤੁਹਾਥੋਂ ਸਾਂਭਿਆ ਨਹੀਂ ਗਿਆ, ਤੇ ਹੁਣ ਤੁਸੀਂ ਜਾਓਗੇ ਉੱਥੇ ਤੇ ਉੱਥੇ ਐ ਕਹੋਗੇ, "ਅਰੇ ਕੇਜਰੀਵਾਲ तो प्रधानमंत्री बनना चाहते हैं।" ਉਹ ਭਰਾਵਾ, ਮੁੱਖ ਮੰਤਰੀ ਸੀਟ ਬਚਾ ਲਾ ਤੂੰ। ਥੋਥੋਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡਾ ਕੋਈ ਐਮਐਲਏ ਨਹੀਂ ਰਹਿਣਾ, ਉਹ ਤੁਹਾਨੂੰ ਕਿਸੇ ਨੇ ਟਿਕਟ ਹੀ ਨਹੀਂ ਦਿਆ ਕਰਨੀ। ਜਿਵੇਂ ਤੁਸੀਂ ਬਾਦਲਾਂ ਵਾਰੀ ਆਟਾ ਪਸਾਉਂਦੇ ਸੀ ਨਾ, ਸੰਨ੍ਹਾਂ ਦੇ ਵਿੱਚ ਵੀ ਉਹ ਟਿਕਟ ਨਹੀਂ ਕੋਈ ਲੈਂਦਾ। ਯਾਦ ਰੱਖਿਆ ਕਰੋ, ਉਹ ਤਾਂ ਆਟਾ ਹੀ ਪਸਾਉਂਦੇ ਸੀ। ਲੋਕਾਂ ਨੇ ਆਪਦੇ ਚਾਰ ਦੀਵਾਰੀ ਕਰ ਲੈਣੀ ਆ, ਆਹ ਤੁਹਾਡੇ ਲੀਡਰਾਂ ਨੇ, ਤੇ ਉਹ ਆਟਾ ਊਟਾ ਨਹੀਂ ਪਸਾਉਣਾ, ਉਹ ਲੈਂਟਰ ਪਵਾਉਣਗੇ ਚਾਰੇ ਪਾਸੇ ਤੇ ਉਹ ਵੇਖਣਗੇ ਕਿਤੇ ਸੰਨ੍ਹ ਤਾਂ ਨਹੀਂ ਰਹਿੰਦਾ। ਫਿਰ ਉਹ ਜਿੱਥੇ ਸੰਨ੍ਹ ਰਹਿੰਦਾ ਹੋਇਆ ਕਰੂਗਾ, ਉੱਥੇ ਤਿੰਨ ਇੱਕ ਦਾ ਰਲਾ ਕੇ ਲਾਇਆ ਕਰਨਗੇ, ਕਿਤੇ ਇੱਥੋਂ ਦੀ ਭਗਵੰਤ ਮਾਨ ਟਿਕਟ ਨਾ ਸਿੱਟ ਜੇ।
ਯਾਦ ਰੱਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।